ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਲਓ ਜੀ, ਅੱਜ ਕਾਫੀ ਦਿਨਾਂ ਬਾਅਦ ਆਪਾਂ ਇਸ ਚੈਨਲ ਤੇ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਤੇ ਦਿਨ ਅੱਜ ਸ਼ੁੱਕਰਵਾਰ ਦਾ, ਤੇ ਆਪਾਂ ਜਾ ਰਹੇ ਸੀਗੇ ਅੱਜ ਪੇਕਿਆਂ ਤੇ। ਤੇ ਟਾਈਮ ਤਾਂ ਹਲੇ ਸੁਬਾਹ ਦੇ ਸਾਢੇ ਛੇ ਦਾ ਹੋਇਆ ਵਾ। ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ ਸੀ ਹੁਣੇ ਹੁਣੇ, ਆ ਕੇ ਚਾਹ ਪੀਤੀ ਆ। ਤੇ ਇੱਕ ਮੰਮੀ ਹੋਰਾਂ ਨੇ ਕਰਵਾਇਆ ਵਾ ਅਖੰਡ ਪਾਠ ਗੁਰਦੁਆਰਾ ਸਾਹਿਬ ਵੀ ਉਹਨਾਂ ਦੇ ਨੇੜੇ, ਉਹਨਾਂ ਨੇ ਉੱਥੇ ਅਖੰਡ ਪਾਠ ਆਰੰਭ ਕਰਵਾਇਆ, ਅੱਜ ਭੋਗ ਪੈਣਾ ਵਾ ਮੇਰੇ ਪੇਕਿਆਂ ਤੇ। ਤੇ ਦੂਸਰਾ ਸਾਨੂੰ ਅੱਜ ਕਿਤੇ ਵਿਆਹ ਵੀ ਸੀਗਾ, ਵਿਆਹ ਤੇ ਜਾਣਾ ਸੀਗਾ ਮੇਰੇ ਸਹੁਰਿਆਂ ਦੀ ਰਿਸ਼ਤੇਦਾਰੀ ਚੋਂ। ਤੇ ਆਪਾਂ ਵੰਡ ਚੁਣ ਕੇ ਜਾਵਾਂਗੇ, ਮੈਂ ਤੇ ਮੇਰੇ ਹਸਬੈਂਡ ਤੇ ਮੇਰੀ ਬੇਟੀ ਜਾਵਾਂਗੇ ਮੇਰੇ ਪੇਕਿਆਂ ਤੇ, ਤੇ ਮੇਰੇ ਦੋਨੋਂ ਬੇਟੇ ਤੇ ਮੰਮੀ ਡੈਡੀ, ਜਾਣੀ ਕਿ ਜੋ ਮੇਰਾ ਸੱਸ ਸਹੁਰਾ ਵਾ, ਉਹ ਜਾਣਗੇ ਇੱਧਰ ਮੈਰਿਜ ਤੇ। ਤੇ ਚਲੋ ਆਪਾਂ ਵੰਡ ਚੁਣ ਕੇ ਸਾਰੇ ਦੋਨੋਂ ਜਗ੍ਹਾ ਤੇ ਜਾਵਾਂਗੇ, ਕਿਤੋਂ ਵੀ ਨਹੀਂ ਰਹਿ ਹੁੰਦੀ, ਤੇ ਜਾਵਾਂਗੇ ਜ਼ਰੂਰ ਆਪਾਂ। ਤੇ ਹੁਣ ਆਪਾਂ ਫਟਾਫਟ ਸਾਰੇ ਕੰਮ ਕਰ ਲਈਏ। ਦੇਖੋ, ਖਿਲਾਰੇ ਸਾਰੇ ਆਪਣੇ ਇਦਾਂ ਹੀ ਪਏ ਹੋਏ ਨੇ ਹਲੇ। ਕੰਮ ਕਰਕੇ ਫਿਰ ਆਪਾਂ ਰੈਡੀ ਹੁੰਦੇ ਆ, ਫਿਰ ਆਪਾਂ ਤੁਹਾਨੂੰ ਵੀ ਨਾਲ ਲੈ ਕੇ ਚੱਲਦੇ ਹਾਂ। ਲੋ ਜੀ, ਰੈਡੀ ਆਪਾਂ ਹੋ ਗਏ ਤੇ ਆਪਾਂ ਚੱਲੇ ਸੀਗੇ ਹੁਣ। ਤੇ ਚਲੋ ਮਿਲਦੇ ਹਾਂ ਉੱਥੇ ਜਾ ਕੇ ਤੁਹਾਨੂੰ। ਤੇ ਲੋ ਜੀ, ਆਪਾਂ ਰਵਾਨਾ ਹੋ ਗਏ ਸੀਗੇ। ਇੱਥੇ ਨਾ ਹਲੇ ਇੰਨੀ ਠੰਡ ਨਹੀਂ ਸੀ ਉਸ ਦਿਨ ਹੈਗੀ ਜਿਸ ਦਿਨ ਮੰਮੀ ਹੋਰਾਂ ਨੇ ਅਖੰਡ ਪਾਠ ਕਰਵਾਇਆ ਸੀਗਾ ਗੁਰਦੁਆਰਾ ਸਾਹਿਬ। ਮੌਸਮ ਠੀਕ ਸੀਗਾ, ਵਧੀਆ ਸੀਗਾ। ਤੇ ਇੱਥੇ ਬੱਚਿਆਂ ਨੂੰ ਅਸੀਂ ਰਸਤੇ 'ਚ ਉਤਾਰ ਦਿੱਤਾ ਸੀਗਾ, ਪੈਲਸ 'ਚ ਸੀਗਾ, ਮੈਰਿਜ ਸੀਗੀ। ਮੰਮੀ ਡੈਡੀ ਵੀ ਉਤਰ ਗਏ ਸੀਗੇ ਤੇ ਅਸੀਂ ਤੁਰ ਪਏ ਸੀਗੇ ਉੱਥੇ ਮੰਮੀ ਹੋਣਾਂ ਕੋਲੇ। ਆਪਾਂ ਉੱਥੇ ਜਾਵਾਂਗੇ ਗੁਰਦੁਆਰਾ ਸਾਹਿਬ, ਉਹਨਾਂ ਨੇ ਪਾਠ ਕਰਵਾਇਆ ਵਾ, ਯਾਨੀ ਕਿ ਮੇਲਾ ਲੱਗਦਾ ਵਾ ਉੱਥੇ। ਤੇ ਐਸ਼ਲੀਨ ਸੋ ਗਈ? ਸੋ ਗਈ? ਮੌਜ ਹੈ ਨਾ ਅੱਜ ਇਕੱਲੀ ਬੈਠੀ। ਤੇ ਇੱਥੇ ਆਪਾਂ ਪਹੁੰਚ ਗਏ ਸੀਗੇ ਬਾਬਾ ਝੁੱਗੀ ਵਾਲੇ, ਯਾਨੀ ਕਿ ਮੰਮੀ ਹੋਰਾਂ ਤੋਂ ਥੋੜ੍ਹਾ ਜਿਹਾ ਹੀ ਦੂਰ ਹੈ ਹੈਗਾ ਵਾ, ਪੰਜ ਕੁ ਕਿਲੋਮੀਟਰ ਦੂਰੀ ਤੇ ਆ ਇਹ ਪਿੰਡ ਜਿੱਥੇ ਮੇਲਾ ਲੱਗਦਾ ਵਾ ਤੇ ਜਿੱਥੇ ਮੰਮੀ ਹੋਰਾਂ ਨੇ ਅਖੰਡ ਪਾਠ ਆਰੰਭ ਕਰਵਾਇਆ ਸੀਗਾ। ਤੇ ਤੁਹਾਨੂੰ ਮੈਂ ਦੱਸ ਦਿੰਦੀ ਹਾਂ, ਅਖੰਡ ਪਾਠ ਤਾਂ ਕਰਵਾਇਆ ਸੀਗਾ ਕਿਉਂਕਿ ਮੇਰੇ ਭਤੀਜੇ ਨੇ ਜਾਣਾ ਸੀਗਾ ਬਾਹਰ, ਫੋਰਨ ਜਾਣਾ ਸੀਗਾ। ਤੇ ਉਸ ਤੋਂ ਪਹਿਲਾਂ ਮੇਰੀ ਮੰਮੀ ਦਾ ਇਹ ਸੀਗਾ, ਉਹਨਾਂ ਨੇ ਇੱਥੇ ਸੁੱਖਨਾ ਸੁੱਖੀ ਹੋਈ ਸੀ ਕਿ ਜਿਸ ਟਾਈਮ ਅਰਮਾਨ ਦਾ ਵੀਜ਼ਾ ਆਊਗਾ ਤੇ ਮੈਂ ਇਸ ਗੁਰਦੁਆਰੇ ਅਖੰਡ ਪਾਠ ਕਰਵਾਵਾਂਗੇ। ਤੇ ਇਸੇ ਲਈ ਉਹਨਾਂ ਨੇ ਕਿਹਾ ਵੀ ਚਲੋ ਅਰਮਾਨ ਦੇ ਜਾਣ ਤੋਂ ਪਹਿਲਾਂ ਪਹਿਲਾਂ ਹੀ, ਜਿਸ ਯਾਨੀ ਕਿ ਇੱਕ ਦਿਨ ਪਹਿਲਾਂ ਇਹ ਅਖੰਡ ਪਾਠ ਕਰਵਾਇਆ ਸੀਗਾ, ਦੂਸਰੇ ਦਿਨ ਅਰਮਾਨ ਨੇ, ਮੇਰੇ ਭਤੀਜੇ ਨੇ ਫੋਰਨ ਜਾਣਾ ਸੀਗਾ। ਤੇ ਉਹ ਕਹਿੰਦੇ ਵੀ ਆਪਾਂ ਪਹਿਲਾਂ ਅਖੰਡ ਪਾਠ ਕਰਵਾ ਕੇ ਤੇ ਭੋਗ ਪੈ ਜਾਏਗਾ ਤੇ ਉਸ ਤੋਂ ਬਾਅਦ ਹੀ ਆਪਾਂ ਕੋਈ ਹੋਰ ਤਿਆਰੀਆਂ ਕਰਾਂਗੇ ਉਹਨੂੰ ਬਾਹਰ ਭੇਜਣ ਦੀਆਂ। ਤੇ ਆਪਾਂ ਆ ਗਏ ਸੀਗੇ ਗੁਰਦੁਆਰਾ ਸਾਹਿਬ ਤੇ ਇਸ ਤੋਂ ਬਾਅਦ ਆਪਾਂ ਸ਼ਾਮਲ ਹੋਵਾਂਗੇ ਅਰਦਾਸ ਵਿੱਚ, ਅੰਦਰ ਚਲੇ ਜਾਵਾਂਗੇ। ਇੱਥੇ ਆਪਾਂ ਪੰਜ ਇਸ਼ਨਾਨਾ ਕਰ ਲਿਆ ਸੀਗਾ ਤੇ ਪੰਜ ਇਸ਼ਨਾਨਾ ਕਰਨ ਤੋਂ ਬਾਅਦ ਆਪਾਂ ਇਸ ਦਿਨ ਧੁੱਪ ਵੀ ਬਹੁਤ ਵਧੀਆ ਨਿਕਲੀ ਸੀਗੀ, ਬਹੁਤ ਵਧੀਆ ਮੌਸਮ ਸੀਗਾ ਇਸ ਦਿਨ। ਜੀ।
ਚੱਲਦੇ ਚਲੋ ਵਾਹਿਗੁਰੂ, ਰਸਤਾ ਬੰਦ ਨਾ ਕਰੋ।
ਹਾਂ, ਕਿੰਨਾ ਸੋਹਣਾ ਬਾਬਾ
ਮੈਚ ਹੁੰਦਾ ਹੈ। ਇਸੇ ਤਰ੍ਹਾਂ ਹੀ ਦੋ ਭਰਾ, ਹਰਿਆਣਾ, ਪੰਜਾਬ, ਇਹਨਾਂ ਦਾ ਮੈਚ ਦੇਖਣ ਯੋਗ ਹੋਵੇਗਾ ਕੱਲ੍ਹ ਨੂੰ।
ਤੇ ਇੱਥੇ ਆਪਾਂ ਲੰਗਰ ਛਕ ਲਿਆ ਸੀਗਾ, ਭੋਗ ਪੈ ਗਿਆ ਸੀ ਲੰਗਰ, ਉਸ ਤੋਂ ਬਾਅਦ ਆਪਾਂ ਛਕ ਲਿਆ ਸੀ ਤੇ ਫਿਰ ਆਪਾਂ ਗੋਲ ਗੱਪੇ ਖਾਧੇ ਸੀਗੇ। ਇਹ ਤਾਂ ਮੇਰੀ ਮਨਪਸੰਦ ਚੀਜ਼ ਹੈ ਨਾ, ਮੇਰੀ ਤੇ ਐਸ਼ਲੀਨ ਦੀ। ਜਦੋਂ ਵੀ ਕਿਤੇ ਮੇਲੇ ਜਾਂ ਇੱਦਾਂ ਹੁੰਦਾ, ਆਪਾਂ ਜਾਂਦੇ ਹਾਂ ਤੇ ਗੋਲ ਗੱਪੇ ਜ਼ਰੂਰ ਖਾਈਦੇ ਆ ਤੇ ਬਹੁਤ ਟੇਸਟੀ ਸੀਗੇ ਗੋਲ ਗੱਪੇ। ਲਓ ਜੀ, ਭੋਗ ਪਵਾ ਕੇ ਉਸ ਤੋਂ ਬਾਅਦ ਆਪਾਂ ਕਰ ਲਈ ਸੀਗੀ ਤਿਆਰੀ ਕਰ ਲਈ ਸੀਗੀ ਅੰਮ੍ਰਿਤਸਰ ਜਾਣ ਦੀ, ਕਿਉਂਕਿ ਉੱਥੋਂ ਹੀ ਆਪਾਂ ਅਰਮਾਨ ਨੂੰ ਚੜ੍ਹਾਉਣਾ ਸੀਗਾ, ਉਹਦੀ ਫਲਾਈਟ ਸੀਗੀ ਉੱਥੋਂ, ਉਹਦਾ ਸਟੇ ਸੀਗਾ। ਉਸ ਤੋਂ ਬਾਅਦ ਉਹਨੇ ਅੰਮ੍ਰਿਤਸਰ ਤੋਂ ਸਿੱਧਾ ਦਿੱਲੀਓਂ ਉਹਨੂੰ ਫਲਾਈਟ ਮਿਲਣੀ ਸੀਗੀ, ਦਿੱਲੀ ਤੋਂ ਫਲਾਈਟ ਉਹਨੂੰ ਮਿਲਣੀ ਸੀਗੀ, ਸਟੇ ਸੀਗਾ ਉਹਦਾ ਦਿੱਲੀ ਤੱਕ। ਅਤੇ ਆਪਾਂ ਤਾਂ ਸਿਰਫ ਅੰਮ੍ਰਿਤਸਰ ਤੱਕ ਜਾਵਾਂਗੇ, ਉੱਥੋਂ ਏਅਰਪੋਰਟ ਤੋਂ ਇਹਨੂੰ ਚੜ੍ਹਾ ਦੇਵਾਂਗੇ, ਫਿਰ ਉਸ ਤੋਂ ਬਾਅਦ ਇਹ ਖੁਦ ਜਾਊਗਾ, ਖੁਦ ਹੀ ਜਾਊਗਾ। ਅਤੇ ਇੱਥੇ ਬਹੁਤ ਖੁਸ਼ੀ ਵੀ ਹੋ ਰਹੀ ਸੀ ਅਤੇ ਇੱਕ ਗੱਲੋਂ ਬਹੁਤ ਸਾਰੇ ਉਦਾਸ ਵੀ ਸੀਗੇ, ਕਿਉਂਕਿ ਅਰਮਾਨ ਅੱਜ ਤੱਕ ਕਿਤੇ ਵੀ ਘਰੋਂ ਬਾਹਰ ਨਹੀਂ ਸੀ ਗਿਆ, ਪਹਿਲੀ ਦਫਾ ਜਾ ਰਿਹਾ ਸੀ।
ਚਲੋ ਦੀਆ ਚਲੋ।
ਲਓ ਜੀ, ਆਪਾਂ ਅੰਮ੍ਰਿਤਸਰ ਅੰਮ੍ਰਿਤਸਰ ਪਹੁੰਚ ਗਏ। ਕਾਫੀ ਟਾਈਮ ਹੋ ਗਿਆ, ਹਨੇਰਾ ਹੀ ਹੋ ਗਿਆ, ਸਾਢੇ ਸੱਤ ਦਾ ਟਾਈਮ ਹੋ ਗਿਆ। ਚਲੋ ਹੈ।
ਚੌਂਕੜੀ ਮਾਰ ਕੇ ਬੈਠੋ, ਚੌਂਕੜੀ ਮਾਰ।
ਤੇ ਇੱਥੇ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਸੀਗਾ, ਦਰਬਾਰ ਸਾਹਿਬ ਵੀ ਤੇ ਸ਼ਹੀਦਾਂ ਦੇ ਵੀ ਟੇਕ ਲਿਆ ਸੀਗਾ। ਉਸ ਤੋਂ ਬਾਅਦ ਆਪਾਂ ਜਾ ਰਹੇ ਸੀਗੇ ਰੂਮ ਵੱਲ, ਕਿਉਂਕਿ ਆਪਾਂ ਰੂਮ ਲਿੱਤਾ ਸੀਗਾ, ਕਿਉਂਕਿ ਦੂਸਰੇ ਦਿਨ ਵੀਰੇ ਦੀ ਫਲਾਈਟ ਸੀਗੀ ਅਰਮਾਨ ਦੀ, ਤੇ ਇੱਕ ਰਾਤ ਵਾਸਤੇ ਆਪਾਂ ਰੂਮ ਲਿੱਤਾ ਸੀਗਾ। ਤੇ ਹੁਣ ਆਪਾਂ ਸਮਾਨ ਸਾਰਾ ਉੱਥੇ ਲੈ ਕੇ ਜਾ ਰਹੇ ਸੀਗੇ ਆਪਣਾ। ਤੇ ਆਪਾਂ ਕੱਲ੍ਹ ਦੇ ਇੱਥੇ ਆਏ ਹੋਏ ਆ ਤੇ ਆਪਾਂ ਨੂੰ ਦੂਸਰਾ ਦਿਨ ਆ, ਤੇ ਇੱਥੇ ਆਪਾਂ ਰਾਤ ਰੂਮ ਲੈ ਲਿਆ ਸੀਗਾ ਤੇ ਆਪਣੀ ਫਲਾਈਟ ਦੋ ਘੰਟੇ ਲੇਟ ਆ, ਦੋ ਘੰਟੇ ਲੇਟ ਆ ਫਲਾਈਟ। ਤੇ ਹਲੇ ਆਪਾਂ ਦੋ ਘੰਟੇ ਰੁਕ ਕੇ ਜਾਵਾਂਗੇ ਏਅਰਪੋਰਟ ਤੇ, ਯਾਨੀ ਕਿ ਜਿਹੜੇ ਟਾਈਮ ਤੇ ਆਪਣੀ ਫਲਾਈਟ ਆ ਉਦੋਂ ਪਹਿਲਾਂ ਦੋ ਘੰਟੇ ਪਹਿਲਾਂ ਐਂਟਰੀ ਹੋਣੀ ਆ, ਤੇ ਉਸ ਟਾਈਮ ਹੀ ਆਪਾਂ ਜਾਵਾਂਗੇ, ਕਿਉਂਕਿ ਜ਼ਿਆਦਾ ਟਾਈਮ ਫਿਰ ਉੱਥੇ ਰੁਕਿਆ ਨਹੀਂ ਜਾਂਦਾ, ਨਾਲ ਬੱਚੇ ਵੀ ਆ। ਤੇ ਤੁਸੀਂ ਵੀਡੀਓ ਨਾਲ ਬਣੇ ਰਹੋ ਸ਼ੁਰੂ ਤੋਂ ਲੈ ਕੇ ਐਂਡ ਤੱਕ, ਤੁਹਾਨੂੰ ਦੱਸਾਂਗੀ ਲਾਸਟ ਤੇ। ਤੇ ਚਲੋ ਜੀ, ਆਪਾਂ ਏਅਰਪੋਰਟ ਆ ਗਏ ਸੀਗੇ ਤੇ ਇੱਥੇ ਵੀ ਕਾਫੀ ਟਾਈਮ ਲੱਗ ਗਿਆ ਸੀਗਾ, ਤੁਹਾਨੂੰ ਦੱਸ ਰਹੀ ਸੀ ਨਾ, ਇਹਦੀ ਫਲਾਈਟ ਦੋ ਘੰਟੇ ਲੇਟ ਸੀਗੀ। ਤੇ ਇੰਨਾ ਟਾਈਮ ਅਸੀਂ ਇੰਨਾ ਜ਼ਿਆਦਾ ਵੇਟ ਕੀਤਾ ਨਾ ਇੱਥੇ, ਪੁੱਛੋ ਹੀ ਨਾ, ਦੋ ਘੰਟੇ ਵੀ ਐਂ ਲੱਗਦੇ ਸੀ ਜਿਵੇਂ ਕਾਫੀ ਦਿਨ ਹੀ ਹੋ ਗਏ ਹੁੰਦੇ ਨੇ। ਬਟ ਤੁਰਦੇ ਫਿਰਦੇ ਰਹੇ, ਇੱਦਾਂ ਇੰਜੋਏ ਕਰਦੇ ਰਹੇ, ਬੱਚੇ ਸੀਗੇ, ਮਸਤੀ ਕਰਦੇ ਰਹੇ। ਇੱਕ ਹੋਰ ਬਹੁਤ ਸੁੱਖ ਸੀਗਾ, ਇੱਥੇ ਲੱਗਿਆ ਹੋਇਆ ਸੀਗਾ ਏਅਰਪੋਰਟ 'ਤੇ ਦੁੱਧ ਦਾ ਲੰਗਰ ਅਤੇ ਨਾਲ ਮੱਠੀਆਂ ਦਾ, ਅਤੇ ਬੱਚਿਆਂ ਨੇ ਇੰਨਾ ਖੂਬ ਮਸਤੀ ਕੀਤੀ, ਪੁੱਛੋ ਹੀ ਨਾ। ਅਤੇ ਬਹੁਤ ਵਧੀਆ ਲੱਗਿਆ, ਸਾਰੇ ਖੁਸ਼ ਵੀ ਸੀਗੇ, ਵਿੱਚੋਂ ਉਦਾਸ ਵੀ ਸੀਗੇ ਸਾਰੇ, ਕਿਉਂਕਿ ਅਰਮਾਨ, ਤੁਹਾਨੂੰ ਦੱਸ ਰਹੀ ਸੀਗੀ, ਮੇਰਾ ਭਤੀਜਾ ਜੋ ਐਡਾ ਹੋਇਆ ਵਾ, ਪਹਿਲੀ ਦਫਾ ਪਹਿਲੀ ਵਾਰ ਜਾ ਰਿਹਾ ਸੀਗਾ ਸਾਰਿਆਂ ਤੋਂ ਦੂਰ, ਅਤੇ ਇੰਨਾ ਟਾਈਮ ਉਹ ਕਦੀ ਦੂਰ ਰਿਹਾ ਵੀ ਨਹੀਂ ਸੀਗਾ। ਇੱਥੇ ਇਹਨੂੰ ਇੰਨੀ ਆਦਤ ਵੀ ਨਹੀਂ ਹੈਗੀ ਕਿਤੇ ਘੁੰਮਣ ਫਿਰਨ ਦੀ, ਅਤੇ ਪਹਿਲੀ ਦਫਾ ਜਾ ਰਿਹਾ ਸੀਗਾ, ਸਾਰਿਆਂ ਨੂੰ ਟੈਨਸ਼ਨ ਵੀ ਹੋ ਰਹੀ ਸੀ, ਬਟ ਪਰਮਾਤਮਾ ਦੀ ਮਿਹਰ ਨਾਲ ਵਧੀਆ ਸਹੀ ਸਲਾਮਤ ਆਪਣੀ ਮੰਜ਼ਿਲ ਤੀਕਰ ਪਹੁੰਚ ਗਿਆ ਸੀਗਾ। ਅਤੇ ਫਾਈਨਲੀ ਆਪਾਂ ਉਹਨੂੰ ਅਲਵਿਦਾ ਕਰ ਕਹਿ ਦਿੱਤਾ ਸੀਗਾ। ਬਹੁਤ ਮਨ ਵਿੱਚ ਸੀਗਾ ਇੱਥੇ ਬਹੁਤ ਹੀ ਸਾਰੇ ਜਣੇ ਹੋਰ ਹੀ ਮੂਡ ਕਰਕੇ ਬੈਠ ਗਏ ਸੀਗੇ। ਚਲੋ ਬੱਚਿਆਂ ਨੇ ਆਪਣੀ ਜ਼ਿੰਦਗੀ, ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਹੁੰਦੀ। ਤੁਹਾਨੂੰ ਪਤਾ ਹੈ ਕਿ ਬੱਚੇ ਅੱਜ ਕੱਲ੍ਹ ਬਾਹਰ ਜਾ ਕੇ ਖੁਸ਼ ਰਹਿੰਦੇ ਨੇ, ਇੱਥੇ ਕੰਮ ਨਹੀਂ ਕਰਦੇ। ਅਤੇ ਅਰਮਾਨ ਦਾ ਵੀ ਇਹੀ ਸੀਗਾ ਕਿ ਮੈਂ ਬਾਹਰ ਜਾ ਕੇ ਹੀ ਕੰਮ ਕਰੂੰਗਾ। ਅਤੇ ਚਲੋ ਬਹੁਤ ਖੁਸ਼ੀ ਸੀਗੀ। ਅਤੇ ਲਓ ਜੀ, ਕਿੱਦਾਂ ਦੀ ਲੱਗੀ ਮੈਨੂੰ ਮੇਰੀ ਅੱਜ ਦੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਣਾ ਸਾਰੇ ਜਣੇ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਤੇ।